ਮੈਡਮ ਸਕੁੰਤਲਾ ਦੇਵੀ ਜੀ, ਆਪਾਂ ਨੂੰ ਨਜ਼ਾਰਾ ਆ ਗਿਆ ਜਦੋਂ ਦੇ ਪੱਤਰਕਾਰ ਬਣਿਆਗੇ। ਲੱਖ ਲੱਖ ਰੁਪਈਆ ਕੁੱਟ ਕੇ ਮਾਰਦੇ ਆ ਮਹੀਨੇ ਦਾ, ਹਿੰਡ ਲੱਗੇ ਨਾ ਫੜਕਰੀ, ਰੰਗ ਚੋਖਾ ਆਵੇ, ਹਰੇਕ ਦੇ ਮੂੰਹ 'ਚ ਜਾ ਕੇ ਮੈਂ ਜਾਂ ਤੁਹਾਨੂੰ ਦਿੰਨੇ ਆ।
ਸਰ, ਹਰੇਕ ਦੇ ਮੂੰਹ 'ਚ ਤਾਂ ਮੈਂ ਥੁੰਨ ਦਿੰਦੇ ਆ, ਜਿਹਦੇ ਘਰੇ ਹੁਣ ਜਾਣਾ ਨਾ, ਉਹ ਅੱਗੋਂ ਤਕੜਾ ਬੰਦਾ ਹੈ, ਹੱਥ ਦੇਖ ਕੇ ਹੀ ਪਾਇਓ।
ਉਹ ਤਕੜਾ ਹੋਵੇ ਚਾਹੇ ਮਾੜਾ ਹੋਵੇ, ਆਪਾਂ ਤਾਂ ਇਕੱਲੇ ਉੱਤਰ ਅੱਤਰ ਜੇ ਪੁੱਛੀ ਜਾਵਾਂਗੇ, ਸਵਾਲ ਜਬੂ ਜਵਾਬ ਜੇ ਆਪੀ ਦੇਈ ਜਾਊ ਅਗਲਾ। ਤੁਸੀਂ ਕੁੰਡਾ ਖੜਕਾਓ ਕਰਾਂ, ਆਹੀ ਹੈ ਘਰ?
ਹਾਂਜੀ ਹਾਂ।
ਲੱਗਦਾ ਕੋਈ ਘਰੇ ਨਹੀਂ ਹੈਗਾ। ਕਿਉਂ ਦੇਖਿਆ ਮੈਡਮ ਸਕੁੰਤਲਾ ਦੇਵੀ ਜੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਫਾਕੇ ਵੱਢ ਪੱਤਰਕਾਰ ਆ ਗਿਆ, ਸਾਰੇ ਅੱਡੀਆਂ ਨੂੰ ਥੁੱਕ ਲਾ ਕੇ ਭੱਜ ਗਏ। ਉਹਨਾਂ ਦਾ ਇੱਕ ਇੱਕ ਜਣਾ ਹੈਗਾ। ਸ- ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੀ ਬਿਮਾਰੀ ਹੈ?
ਉਰਾਂ ਥੱਲੇ ਆ ਜਾਓ ਜੀ, ਸਾਡੇ ਵੱਲੋਂ ਚਾਹ ਨਾਲ ਆਂਡਾ ਦੇਣ ਦੀ ਤਿਆਰੀ ਹੈ, ਕਿਉਂਕਿ ਸਾਡੇ ਦੋਨਾਂ ਦੇ ਹੱਥ ਆ ਗਈ ਪੱਤਰਕਾਰੀ ਹੈ। ਬੋਲੋ ਜੀ।
ਉਹ ਹਾਂ ਜੀ, ਦੱਸੋ ਕੀ ਬੋਲਣਾ?
ਹਟ ਜਾਓ, ਤੁਹਾਨੂੰ ਦੱਸਦਾ। ਸਕੁੰਤਲਾ ਦੇਵੀ ਜੀ, ਕਾਪੀ ਕੱਢੋ।
ਕੱਢ ਲਈ ਜੀ।
ਪੈਨ?
ਪੈਨ ਭੁੱਲ ਆਈ ਜੀ ਘਰੇ।
ਲੱਖ ਲੱਖ ਰੁਪਇਆ ਮਹੀਨੇ ਦਾ ਕੁੱਟ ਦਿੰਦੇ ਹੋ, ਪੈਨ ਵੀ ਨਹੀਂ ਲੈ ਸਕਦੇ ਦਸ ਰੁਪਈਆ ਦਾ? ਕਰੋ ਨੋਟ। ਤੇ ਸਰ, ਤੁਹਾਡਾ ਸਵਾਲ ਆਈ ਇੱਕ, ਹੁਣ ਤੱਕ ਤੁਸੀਂ ਨੇ ਕਿੰਨਾ ਵਾਹਣ ਬਣਾ ਲਿਆ?
ਅਠਾਈ।
ਵਿਸਵੇ?
ਨਾ, ਅਠਾਈ ਸੌ ਕਿੱਲਾ।
ਸਕੁੰਤਲਾ ਦੇਵੀ ਜੀ, ਨਾਲ ਹੁੰਦੇ ਨੋਟ ਕਰੀ ਚੱਲਿਓ।
ਹਾਂਜੀ ਹਾਂ, ਕਰੀ।
ਤੇ ਹੁਣ ਤੱਕ ਤੁਸੀਂ ਨੇ ਸੋਨਾ ਕਿੰਨਾ ਇਕੱਠਾ ਕਰ ਲਿਆ ਜੀ?
ਅਠਾਰਾਂ।
ਤੋਲੇ?
ਨਾ, ਕਿਲੋ।
ਦੇਖੋ ਜੀ, ਗੁੱਸਾ ਨਾ ਕਰਿਓ ਕਿਸੇ ਗੱਲ ਦਾ। ਸਾਡਾ ਆਖਰੀ ਸਵਾਲ ਹੈਗਾ, ਸਾਡੇ ਸਰੋਤਿਆਂ ਨੂੰ ਦੱਸੋ ਵੀ ਤੁਸੀਂ ਮਹੀਨੇ 'ਚ ਕਿੰਨੀ ਦਾਰੂ ਪੀ ਜਾਂਦੇ ਹੋ?
ਤਿੰਨ।
ਬੋਤਲਾਂ?
ਨਾ, ਡੱਬੇ।
ਦੇਖੋ ਸਰ, ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦੇ ਹੈਗੇ ਤੇ ਸਾਡਾ ਆਖਰੀ ਸਵਾਲ ਹੈਗਾ ਸਿਰਫ ਇੱਕ ਦੋ ਮਿੰਟ ਦਾ, ਤੇ ਮੈਂ ਇਹ ਬਾਤ ਪੁੱਛਦਾਗਾ ਜੀ, ਜਿਹੜੇ ਤੁਹਾਡੇ ਘਰੇ ਵਰਕਰ ਕੰਮ ਕਰਦੇ ਨੇਗੇ, ਜਾਂ ਤੁਹਾਡਾ ਕੋਈ ਮਾਲੀ ਹੈਗਾ ਘਰੇ, ਜਾਂ ਤੁਹਾਡੇ ਕੱਪੜੇ ਪ੍ਰੈਸ ਕਰਦਾ ਹੈ, ਜਾਂ ਤੁਹਾਡੇ ਕੋਈ ਕੁਕਿੰਗ ਦਾ ਕੰਮ ਕਰਦਾ ਰਸੋਈ 'ਚ, ਤੇ ਉਹਨਾਂ ਨੂੰ ਤੁਸੀਂ ਕਿੰਨੀ ਕਿੰਨੀ ਤਨਖਾਹ ਦਿੰਦੇ ਹੋ ਜੀ?
ਤੁਹਾਡੀ ਸੈਲਰੀ ਕਿੰਨੀ ਕਿੰਨੀ ਹੈ?
ਸਾਡੀ ਤਾਂ ਜੀ ਅਸੀਂ ਤਾਂ ਲੱਖ ਲੱਖ ਕੁੱਟ ਦਿੰਦੇ ਆ ਜੀ ਮਹੀਨੇ ਦਾ। ਤੁਸੀਂ ਦੱਸੋ ਜੀ।
ਦੋ।
ਦੋ ਹਜ਼ਾਰ ਦਿੰਦੇ ਹੋ ਮਹੀਨੇ ਦਾ?
ਨਾ, ਲੱਖ।
ਸਾਨੂੰ ਮਹੀਨੇ ਦੇ ਕਿੰਨੇ ਰੁਪਏ ਦੇਵੋਗੇ?
ਪੰਜ।
ਹਜ਼ਾਰ?
ਨਾ, ਲੱਖ।
ਕੰਮ ਕੀ ਹੈ?
ਪੋਸਟਾ ਪਾ ਪਾ ਸਾਡੇ ਤਰੀਫਾਂ ਦੇ ਪੁਲ ਬੰਨ ਦੋ।
ਬੰਨ ਦਾਂਗੇ।
ਚਲੋ।
ਆ ਜਾਓ।
ਆ ਜਾਓ। ਇੱਕ ਦੋ ਤਿੰਨ। ਉਹ ਹਾਂ ਜੀ, ਦੱਸੋ ਕੀ ਬੋਲਣਾ? ਦੋ ਤਿੰਨ।
ਦੇਖੋ ਸਰ ਅਹ, ਹਾਂ।
ਕਰੈਕਸ਼ਨ। ਇੱਕ ਦੋ ਤਿੰਨ।
ਦੇਖੋ ਸਰ, ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦੇ ਹੈਗੇ, ਸਾਡਾ ਆਖਰੀ ਸਵਾਲ ਹੈਗਾ ਸਿਰਫ ਇੱਕ ਦੋ ਮਿੰਟ ਦਾ, ਤੇ ਮੈਂ ਇਹ ਬਾਤ ਪੁੱਛਦਾਗਾ ਜੀ, ਜਿਹੜੇ ਤੁਹਾਡੇ ਘਰੇ ਵਰਕਰ ਕੰਮ ਕਰਦੇ ਨੇਗੇ, ਜਾਂ ਤੁਹਾਡਾ ਕੋਈ ਮਾਲੀ ਹੈਗਾ ਘਰੇ, ਜਾਂ ਤੁਹਾਡੇ ਕੱਪੜੇ ਪ੍ਰੈਸ ਕਰਦਾ ਹੈ, ਜਾਂ ਤੁਹਾਡੇ ਕੋਈ ਕੁਕਿੰਗ ਦਾ ਕੰਮ ਕਰਦਾ ਰਸੋਈ 'ਚ, ਤੇ ਉਹਨਾਂ ਨੂੰ ਤੁਸੀਂ ਕਿੰਨੀ ਕਿੰਨੀ ਤਨਖਾਹ ਦਿੰਦੇ ਹੋ ਜੀ?
ਤੁਹਾਡੀ ਤਨਖਾਹ ਕਿੰਨੀ ਹੈ?
ਸਾਡੀ ਤਾਂ ਜੀ ਅਸੀਂ ਤਾਂ ਲੱਖ ਲੱਖ ਕੁੱਟ ਦਿੰਦੇ ਆ ਜੀ ਮਹੀਨੇ ਦਾ। ਤੁਸੀਂ ਦੱਸੋ ਜੀ।
ਦੋ।
ਹਜ਼ਾਰ ਦਿੰਦੇ ਹੋ? ਦੋ ਹਜ਼ਾਰ?
ਨਾ, ਦੋ ਲੱਖ।
ਨਾ, ਇੱਕ ਦੁਬਾਰੇ, ਅਹ, ਦੋ ਹਜ਼ਾਰ ਦਿੰਦੇ ਹੋ ਮਹੀਨੇ ਦਾ?
ਨਾ, ਦੋ ਲੱਖ। ਆਹ ਬੜਾ ਵਧੀਆ ਰਿਐਕਸ਼ਨ।
ਬਸ।